ਨਿਊ ਵਰਲਡ ਆਰਡਰ ਦੀਆਂ ਨੀਤੀਆਂ ਦੀ ਗੱਲ ਹੈ। ਇਸ ਕਰਕੇ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਕੱਲਾ ਪੰਜਾਬ ਨਹੀਂ, ਦੁਨੀਆ ਦੇ ਦਸ ਦੇਸ਼। ਇੰਗਲੈਂਡ ਦੇ ਵਿੱਚ ਪਰਸੋਂ ਬਹੁਤ ਵੱਡਾ ਮੁਜ਼ਾਹਰਾ ਹੋਇਆ ਕਿਸਾਨਾਂ ਦੁਆਰਾ, ਸੜਕਾਂ ਦੇ ਟਰੈਕਟਰ ਲੈ ਕੇ ਉਤਰੇ। ਯੂਰਪ ਦੇ ਕਈ ਦੇਸ਼, ਬੈਲਜੀਅਮ, ਫਰਾਂਸ, ਸਪੇਨ, ਜਰਮਨ ਸੜਕਾਂ ਤੇ ਹੈ। ਕਈ ਉੱਤਰੀ ਅਮਰੀਕਾ ਦੇ ਸੜਕਾਂ ਤੇ ਹੈ। ਕਿਉਂ ਸੜਕਾਂ ਤੇ ਹੈ? ਕਿਉਂ ਜਿਹੜੇ ਨਿਊ ਵਰਲਡ ਆਰਡਰ ਵਾਲੇ ਆ, ਜਿਹੜੇ ਵਿਸ਼ਵ ਵਪਾਰ ਸੰਸਥਾ ਵਾਲੇ ਆ, ਜਿਹੜੇ ਵੱਡੇ ਘਰਾਣੇ ਆ, ਜਿਹੜੇ ਕਾਰਪੋਰੇਟ ਆ, ਉਹ ਕਹਿੰਦੇ ਆ ਪੂਰੀ ਦੁਨੀਆ ਦੇ ਭੋਜਨ ਤੇ, ਪੂਰੀ ਦੁਨੀਆ ਦੀ ਧਰਤੀ ਤੇ, ਪੂਰੀ ਦੁਨੀਆ ਦੇ ਪਾਣੀ ਤੇ ਕਬਜ਼ਾ ਕਰਨਾ। ਇੱਥੋਂ ਤੱਕ ਵੀ ਉਹ ਕਹਿੰਦੇ ਆ ਕਿ ਵਾਤਾਵਰਨ ਵੀ ਅਸੀਂ ਆਪਣੇ ਹੱਥ 'ਚ ਲੈ ਲੈਣਾ। ਤੁਹਾਡੇ ਮੀਂਹ ਪਿਆ ਪਰਸੋਂ ਉੱਥੇ? ਕਿਤੇ ਪਿਆ, ਕਿਤੇ ਪਿਆ। ਇਹ ਮੀਂਹ ਨਕਲੀ ਸੀ, ਪਤਾ? ਹੁਣ ਬਾਹਲੇ ਕਹਿੰਦੇ ਨਕਲੀ ਮੀਂਹ ਕਿਵੇਂ ਪੈ ਜੂ? ਚੀਨ ਨੇ ਪੰਜਾਹ ਸਾਲ ਪਹਿਲਾਂ ਮੀਂਹ ਪਵਾ ਲਿਆ ਸੀ ਨਕਲੀ, ਪਹਿਲਾਂ ਪੰਜਾਹ ਸਾਲ। ਇੱਥੋਂ ਅੱਜ ਜਹਾਜ਼ ਨਹੀਂ ਫਿਰਦੇ ਹੁੰਦੇ ਜਿਹੜੇ ਪਿੱਛੇ ਧੂੰਆਂ ਛੱਡਦੇ, ਇਹ ਕੈਮੀਕਲ ਛੱਡ ਕੇ ਮੀਂਹ ਪਾ ਲੈਂਦੇ। ਦੁਬਈ ਜਿੱਥੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਕਦੇ ਮੀਂਹ ਨਹੀਂ ਪਿਆ, ਕਦੇ ਬੂੰਦ ਨਹੀਂ ਡਿੱਗੀ ਇੱਕ, ਉੱਥੇ ਹੜ੍ਹ ਆਉਣ ਲੱਗ ਗਏ। ਇਹ ਪੂਰੀ ਦੁਨੀਆ ਨੂੰ, ਪੂਰੀ ਕਾਇਨਾਤ ਨੂੰ, ਪੂਰੀ ਧਰਤੀ ਨੂੰ ਆਪਣੇ ਕਬਜ਼ੇ 'ਚ ਕਿਵੇਂ, ਇਹ ਵਿਸ਼ਵ ਵਪਾਰ ਸੰਸਥਾ ਦੀ ਸੋਚ ਹੈ। ਇਸ ਕਰਕੇ ਭਰਾਵੋ, ਲੜਾਈ ਸਾਡੀ ਸਾਰਿਆਂ ਦੀ ਬਣਦੀ ਤੇ ਜਾਣਾ ਸਭ ਨੂੰ ਉੱਥੇ ਚਾਹੀਦਾ। ਨਿਰਾਸ਼ਤਾ ਨਹੀਂ ਕਦੇ ਲੈ ਕੇ ਆਉਣੀ। ਸੰਘਰਸ਼ਾਂ ਦੇ ਵਿੱਚ ਚਾਰ ਕਦਮ ਅੱਗੇ, ਦਸ ਪਿੱਛੇ, ਦਸ ਪਿੱਛੇ, ਵੀਹ ਅੱਗੇ। ਮੌਕੇ ਦੇ ਹਾਲਾਤਾਂ ਦੇ ਮੁਤਾਬਕ ਰਣਨੀਤੀਆਂ ਬਦਲੀਆਂ ਜਾਂਦੀਆਂ। ਬਾਰੇ ਬਾਰੇ ਆਪਾਂ ਕਹਿੰਦੇ ਹਾਂ ਦਿੱਲੀ ਤਾਂ ਜਾਇਆ ਨਹੀਂ ਗਿਆ, ਘੱਟ ਹੁਣ ਵੀ ਨਹੀਂ ਦਿੱਲੀ ਤੋਂ,
ਬਾਈ ਦੀ ਤੇ ਲੈ ਹੂੰ
ਹੁਣ ਵੀ ਚੀਕ ਵੱਜੀ ਹੋਈ ਹੈ ਸੈਂਟਰ ਦੀ। ਤਿੰਨ ਸੂਬਿਆਂ ਦਾ ਜਿਹੜੀਆਂ ਟੁੱਟਿਆ ਹੋਇਆ ਲਿੰਕ ਹੈ, ਜੰਮੂ ਕਸ਼ਮੀਰ, ਹਿਮਾਚਲ ਤੇ ਪੰਜਾਬ।
ਬਹੁਤ ਜ਼ਰੂਰੀ ਰੀਚ ਵਧੀਆ।
ਪਰ ਲੋੜ ਆ ਸਾਡੇ ਏਕੇ ਦੀ, ਕਿਉਂਕਿ ਜਿੱਥੇ ਸਾਡਾ ਏਕਾ ਹੋਇਆ, ਸਾਡਾ ਸਿਰ ਜੁੜੇ ਨੇ, ਅਸੀਂ ਅਬਦਾਲੀਆਂ ਦੀਆਂ ਵੀ ਗੋਡੀਆਂ ਲਵਾਈਆਂ ਨੇ। ਜਿੱਥੇ ਅਸੀਂ ਪਾਟੇ ਆ, ਦਫਾੜ ਹੋਏ ਆ, ਸਾਡੇ ਛਿੱਤਰ ਹੋਏ। ਇਕੱਠੇ ਹੋ ਕੇ ਮੇਰਾ ਵੀਰ, ਸਿਆਸੀ ਬਦਲਾਅ ਤੁਸੀਂ ਦੇਖ ਲਿਆ, ਬਾਨਵੇਂ ਚ ਤੱਕ ਕੀ ਨਿਕਲਿਆ। ਜਥੇਬੰਦ ਹੁਣ ਕਿਸੇ ਵੀ ਜਥੇਬੰਦੀ ਹੈ, ਕਿਸਾਨਾਂ ਦੀ ਆ, ਮਜ਼ਦੂਰਾਂ ਦੀ ਆ, ਮੁਲਾਜ਼ਮਾਂ ਦੀ ਆ, ਇਕੱਠੇ ਹੋ ਉਹਨਾਂ ਨਾਲ ਜੁੜੋ। ਮੈਂ ਇੱਕ ਪਿੰਡ ਗਿਆ, ਇੱਕ ਮੁੰਡਾ ਮੈਨੂੰ ਕਹਿੰਦਾ, ਬਾਈ ਮੇਰੇ ਪਿੰਡ ਖੇੜਵੇ ਦੀ ਗੈਸ ਪਾਈਪ ਦੀ ਲਾਈਨ ਹੈਗੀ ਹੈ, ਇੱਕ ਕਨਾਲ ਦਾ ਕਹਿੰਦਾ ਡੂਢ ਲੱਖ ਰੁਪਇਆ ਦੇਣਾ। ਕਹਿੰਦਾ ਅਸੀਂ ਧਰਨਾ ਲਾ ਲਿਆ, ਉਸੇ ਕਨਾਲ ਦਾ ਤੇਰਾਂ ਲੱਖ ਰੁਪਇਆ ਲਿਆ। ਇਹ ਹੁੰਦੀ ਹੈ ਜਥੇਬੰਦਤਾ। ਇਕੱਠੇ ਹੋ ਜਾਓ, ਇਕੱਠੇ ਹੋਣ ਨਾਲ ਹੀ ਜਿੱਤਾਂ ਹਾਸਲ ਹੋਣਗੀਆਂ। ਛੱਡ ਦੇ ਹੁਣ ਮੈਂ ਮੇਰੀ ਉਹ ਫਲਾਨਾ ਢਿਮਕਾ, ਅਸੀਂ ਉਹਦੇ ਨਾਲ ਨਹੀਂ, ਅਸੀਂ ਇਹਦੇ ਨਾਲ ਨਹੀਂ। ਇੱਕ ਬੰਦਾ ਜਾ ਕੇ ਨਾ ਨਾਲੇ ਉਤਲਾ ਸਪੀਕਰ ਬਾਈ ਗੁਰੂ ਘਰ ਦਾ ਬੰਦ ਕਰਾ।
ਇਹ ਹੋ ਗਈ ਆ। ਠੀਕ। ਹੁਣ ਨਿਊ ਵਰਲਡ ਆਰਡਰ ਦੀ ਨੀਤੀ ਕੀ ਹੈ, ਸੁਣ ਲਓ ਧਿਆਨ ਨਾਲ। ਉਹਦੀਆਂ ਬੜੀਆਂ ਖਤਰਨਾਕ ਨੀਤੀਆਂ ਨੇ। ਉਹਦੀ ਇੱਕ ਨੀਤੀ ਜੋ ਤੁਹਾਨੂੰ ਮੈਂ ਸੌਖੇ ਲਫ਼ਜ਼ਾਂ 'ਚ ਸਮਝਾਉਣਾ, ਸਮਝ ਲਿਓ। ਨਿਊ ਵਰਲਡ ਆਰਡਰ ਵਾਲੇ ਕਹਿੰਦੇ ਆ ਕਿ ਪੂਰੀ ਦੁਨੀਆ ਦੇ ਵਿੱਚੋਂ ਨਕਦੀ ਖਤਮ ਕਰ ਦੇਣੀ। ਜਿਹੜੇ ਪੈਸੇ ਆ ਆਪਣੇ ਕੋਲ ਹੁੰਦੇ ਆ ਰਾਸ਼ੀ, ਆਪਾਂ ਰੁਪਈਆ ਕਹਿੰਦੇ ਆ ਉਹਨੂੰ, ਯੂਰਪ ਯੂਰੋ ਵਰਤਦਾ, ਇੰਗਲੈਂਡ ਪਾਉਂਡ ਵਰਤਦਾ, ਅਮਰੀਕਾ ਕੈਨੇਡਾ ਡਾਲਰ ਵਰਤਦੇ ਆ। ਉਹ ਕਹਿੰਦੇ ਅਸੀਂ ਇਹ ਬੰਦ ਕਰਕੇ ਸਾਰੀ ਨਕਦੀ, ਅਸੀਂ ਜਿਹੜੀ ਸਾਰੀ ਕਰੰਸੀ ਆ ਉਹ ਡਿਜੀਟਲ ਕਰੰਸੀ ਬਣਾ ਦੇਣੀ ਹੈ। ਡਿਜੀਟਲ ਕਰੰਸੀ ਤੋਂ ਭਾਵ ਤੁਹਾਡੇ ਮੋਬਾਈਲਾਂ ਦੇ ਵਿੱਚ ਪੈਸੇ ਆ ਗਏ। ਤੁਸੀਂ ਗੂਗਲ ਪੇ ਕਰਦੇ ਹੋ, ਤੁਸੀਂ ਪੇਟੀਐਮ ਕਰਦੇ ਹੋ ਕਿ ਨਹੀਂ ਕਰਦੇ? ਤੁਸੀਂ ਤੇਲ ਪਵਾਉਣ ਲੱਗ ਗਏ ਹੋ, ਪੈਟਰੋਲ ਡੀਜ਼ਲ, ਤੁਸੀਂ ਆਪਣਾ ਮੋਬਾਈਲ ਜਾਂ ਉਹਦੇ ਪੈਸੇ ਕੱਟੇ ਜਾਂਦੇ ਆ। ਤੁਸੀਂ ਬਾਜ਼ਾਰ ਜਾਂਦੇ ਹੋ, ਕੋਈ ਸਮਾਨ ਖਰੀਦਦੇ ਹੋ, ਕੋਈ ਕੱਪੜਾ ਲੈਂਦੇ ਹੋ, ਕੋਈ ਬਿਜਲੀ ਦਾ ਸਮਾਨ ਲੈਂਦੇ ਹੋ, ਕੋਈ ਰੇਹੜੀ ਤੋਂ ਫਲ ਖਰੀਦਦੇ ਹੋ, ਤੁਸੀਂ ਆਪਣੇ ਪੈਸੇ ਮੋਬਾਈਲਾਂ ਤੋਂ ਕਟਾਉਣ ਲੱਗ ਗਏ। ਲੱਗੇ ਨਹੀਂ ਲੱਗੇ ਜੀ? ਇਸੇ ਨੂੰ ਹੀ ਡਿਜੀਟਲ ਕਰੰਸੀ ਬੋਲਿਆ ਜਾਂਦਾ। ਸਾਨੂੰ ਲੱਗਦਾ ਬਹੁਤ ਸੌਖਾ ਹੋ ਗਿਆ ਯਾਰ, ਨਾ ਪੈਸੇ ਡਿੱਗਣ ਦਾ ਡਰ, ਨਾ ਕਿਸੇ ਦਾ ਕੱਢਣ ਦਾ ਡਰ, ਨਾ ਪੈਸੇ ਖੁੱਲੇ ਕਰਾਉਣ ਦਾ ਚੱਕਰ। ਆ ਲਿਆ ਮੋਬਾਈਲ ਚਾ ਕੀਤਾ, ਉਹਦੇ ਪੈਸੇ ਕਟਾਏ, ਠੀਕ ਹੈ। ਪਰ ਇਹ ਬੜੀ ਖਤਰਨਾਕ ਨੀਤੀ ਹੈ ਤੇ ਤੁਹਾਨੂੰ ਗੁਲਾਮ ਕਿਵੇਂ ਬਣਾਊਗੀ, ਧਿਆਨ ਨਾਲ ਸੁਣ ਲਿਓ। ਜਦੋਂ ਸਾਰੀ ਨਕਦੀ ਖਤਮ ਹੋ ਗਈ, ਸਾਰਾ ਪੈਸਾ ਤੁਹਾਡਾ ਮੋਬਾਈਲਾਂ 'ਚ ਆ ਗਿਆ, ਕਾਰਡਾਂ 'ਚ ਆ ਗਿਆ, ਕਰੰਸੀ ਡਿਜੀਟਲ ਹੋ ਗਈ, ਉਹਦਾ ਮਾਲਕ ਕੌਣ ਹੋਊਗਾ ਦੱਸੋ? ਤੁਹਾਡੀ ਜੇਬ 'ਚ ਪੰਜਾਹ ਰੁਪਈਆ, ਪੰਜ ਸੌ ਆ, ਪੰਜ ਹਜ਼ਾਰ ਆ, ਹਜ਼ਾਰ ਦਾ ਮਾਲਕ ਕੌਣ?
ਇੱਧਰ ਨੂੰ ਜਾਓ।
ਤੇਰੀ ਜੇਬ 'ਚ ਪੰਜਾਹ ਜਾਂ ਸੌ ਰੁਪਈਆ ਦਾ ਮਾਲਕ ਕੌਣ? ਤੂੰ ਆ। ਤੂੰ ਬਾਜ਼ਾਰ ਗਿਆ, ਤੇਰਾ ਮਨ ਕੀਤਾ ਵੀ ਮੈਂ ਜੂਸ ਦਾ ਗਲਾਸ ਪੀਣਾ, ਜੂਸ ਬਣਾਇਆ, ਗਲਾਸ ਪੀ ਲਿਆ, ਪੰਜਾਹ ਰੁਪਏ ਦੇ ਦੇ, ਤੇਰੀ ਮਰਜ਼ੀ ਹੈ ਨਾ। ਤੂੰ ਬਾਜ਼ਾਰ ਗਿਆ, ਤੇਰੀ ਜੇਬ 'ਚ ਹਜ਼ਾਰ ਰੁਪਈਆ, ਮੈਂ ਕੁੜਤਾ ਪਜਾਮਾ ਲੈਣਾ, ਤੂੰ ਕੁੜਤਾ ਪਜਾਮਾ ਥਾਨ ਚੋਂ ਪੜਵਾਇਆ, ਤੂੰ ਪੰਜ ਸੌ ਦਾ, ਸੱਤ ਸੌ ਦਾ, ਹਜ਼ਾਰ ਦਾ ਦਿੱਤਾ ਤੇ ਲੀੜੇ ਝੋਲੇ 'ਚ ਪਵਾ ਕੇ ਲਿਫਾਫੇ 'ਚ ਘਰੇ ਆ ਗਏ, ਤੇਰੀ ਮਰਜ਼ੀ ਹੈ ਨਾ। ਜਦੋਂ ਇਹ ਨਗਦੀ ਮੁੱਕ ਜੂ, ਪੈਸੇ ਕਾਰਡਾਂ 'ਚ ਆ ਜਾਣਗੇ, ਬੈਂਕ ਦਾ ਖਾਤਾ, ਆਧਾਰ ਕਾਰਡ, ਪੈਨ ਕਾਰਡ, ਜ਼ਮੀਨਾਂ ਦੇ ਨੰਬਰ, ਮੋਬਾਈਲ ਦਾ ਨੰਬਰ ਲਿੰਕ ਕਰ ਦਿੱਤੇ ਗਏ, ਜੋੜ ਦਿੱਤੇ ਗਏ, ਅਟੈਚ ਕਰ ਦਿੱਤੇ ਗਏ, ਪਤਾ ਨਾ? ਫੇਰ ਤੂੰ ਗਿਆ ਬਾਜ਼ਾਰ 'ਚ, ਤੇਰਾ ਮਨ ਕੀਤਾ ਵੀ ਮੈਂ ਜੁੱਤੀ ਖਰੀਦਣੀ ਹੈ, ਮੈਂ ਕੁੜਤਾ ਲੈਣਾ, ਮੈਂ ਪਜਾਮਾ ਲੈਣਾ, ਤੂੰ ਕੁੜਤਾ ਪਵਾ ਲਿਆ, ਪਜਾਮਾ ਪਵਾ ਲਿਆ ਥਾਨ ਚੋਂ, ਤੂੰ ਕੱਢਿਆ ਮੋਬਾਈਲ ਸਕੈਨਰ ਦੇ ਮੂਹਰੇ ਕੀਤਾ, ਉਹ ਪੈਸੇ ਤੂੰ ਉਹਦੇ ਖਾਤੇ 'ਚ ਟ੍ਰਾਂਸਫਰ ਕਰਨ ਲੱਗਿਆ, ਉਹ ਪੈਸਾ ਟ੍ਰਾਂਸਫਰ ਹੋਊ ਜਾਂ ਨਹੀਂ ਹੋਊ, ਉਹਦਾ ਕੰਟਰੋਲ ਕਿਹਦੇ ਕੋਲ ਹੈ?
ਤੇਰੀ ਜੇਬ ਲੱਗਦੀ ਹੈ, ਉਹਦਾ ਮਾਲਕ ਤੂੰ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਖਾ ਪੀ ਪਹਿਨ, ਤੇਰਾ ਪੈਸਾ ਮੋਬਾਈਲ 'ਚ ਵਗ ਗਿਆ, ਉਹਦਾ ਕੰਟਰੋਲ ਉਹਨਾਂ ਕੋਲੇ ਹੈ, ਉਹਨਾਂ ਦੀ ਮਰਜ਼ੀ ਹੈ ਪੈਸਾ ਟ੍ਰਾਂਸਫਰ ਕਰਨ ਜਾਂ ਨਾ। ਆਹ ਮੋਬਾਈਲ ਆ ਬਈ, ਇਹਦਾ ਮਾਲਕ ਕੌਣ ਆ? ਇਹਦੇ ਕੋਲ ਮੇਰੇ ਮੇਰੇ ਕੋਲ ਜਿੰਦਾ ਹੈਗਾ, ਕਿਹੜੇ ਨੰਬਰਾਂ ਤੋਂ ਖੋਲ੍ਹਣਾ ਮੈਨੂੰ ਪਤਾ ਹੈ। ਤੁਹਾਡੇ ਕੋਲ ਮੋਬਾਈਲ ਹੈ ਜੇਬਾਂ 'ਚ, ਇਹਦੇ ਮਾਲਕ ਤੁਸੀਂ ਹੋ। ਤੁਸੀਂ ਰੁਪਈਏ ਲਾਏ ਆ, ਮੈਂ ਇਹ ਪੰਜ ਸੱਤ ਹਜ਼ਾਰ ਦਾ ਖਰੀਦਿਆ ਹੋਣਾ, ਪੰਜ ਸੱਤ ਹਜ਼ਾਰ ਦਾ ਖਰੀਦ ਕੇ ਮਾਲਕ ਮੈਂ ਥੋੜੀ ਹੈ। ਨੈਟ ਬੰਦ, ਇਹ ਤਾਂ ਖੋਖਾ, ਇਹ ਇਹਦੀ ਪੰਜ ਰੁਪਈਏ ਦੀ ਕੀਮਤ ਨਹੀਂ। ਸੱਤ ਜ਼ਿਲ੍ਹਿਆਂ ਦੇ ਵਿੱਚ ਨੈਟ ਬੰਦ ਹੈ, ਉੱਥੇ ਮੋਬਾਈਲ ਦੀ ਕੀਮਤ ਕੀ ਹੈ? ਕੰਟਰੋਲ ਕਿਹਦੇ ਕੋਲ ਹੈ? ਤੁਸੀਂ ਗਏ ਬਾਜ਼ਾਰ, ਤੇਰਾ ਮਨ ਕੀਤਾ ਕੁੜਤਾ ਲੈਣ ਦਾ, ਉਹਦੇ ਪੈਸੇ ਟ੍ਰਾਂਸਫਰ ਨਹੀਂ ਹੋਣੇ। ਬਾਜ਼ਾਰ ਦੇ ਵਿੱਚ ਸਾਡੀ ਆਹ ਮਾਰਕੀਟ ਦੇ ਵਿੱਚ ਆਹ ਬ੍ਰਾਂਡ ਨਵਾਂ ਆਇਆ, ਇਹ ਖਰੀਦਣਾ, ਪੈਸੇ ਅਸੀਂ ਟ੍ਰਾਂਸਫਰ ਕਰ ਦਿੰਦੇ। ਤੂੰ ਆਖਣਾ ਧੱਕਾ ਹੈ। ਤੂੰ ਗਿਆ ਬਾਜ਼ਾਰ, ਤੇਰਾ ਮਨ ਕੀਤਾ ਜੂਸ ਪੀਣਾ, ਕਹਿੰਦਾ ਨਹੀਂ ਜੂਸ ਨੂੰ ਪੈਸੇ ਕੱਟੇ ਜਾਣੇ। ਪੀਜ਼ਾ ਖਾ ਲਾ, ਬਰਗਰ ਖਾ ਲਾ, ਨੂਡਲ ਖਾ ਲਾ, ਇੱਥੇ ਪੈਸੇ ਕੱਟ ਲੈ, ਟ੍ਰਾਂਸਫਰ ਕਰ ਦੇ। ਤੂੰ ਕਹਿੰਦਾ ਧੱਕਾ ਯਾਰ, ਨਾ ਮਰਜ਼ੀ ਦਾ ਖਾ ਸਕਦੇ ਆ, ਨਾ ਪੀ ਸਕਦੇ ਆ, ਨਾ ਪਹਿਨ ਸਕਦੇ ਆ। ਚੱਕੋ ਝੰਡੇ, ਗਹਿਰੀ ਆਲੋ, ਆਪਾਂ ਜਾਮ ਲਾਵਾਂਗੇ। ਚੱਕ ਲਏ ਝੰਡੇ ਗਹਿਰੀ ਵਾਲਿਆਂ ਨੇ, ਗਏ ਹਾਈਵੇ ਤੇ ਬਹਿ ਗਏ, ਜਾ ਬੈਠੇ ਹਾਈਵੇ ਤੇ ਜਾ ਕੇ ਤੁਸੀਂ ਇੱਥੇ ਕਿਤੇ ਏਜੰਸੀ ਦੇ ਆਉਣਾ ਪਿੰਡ ਚੋਂ ਕਿਹੜੇ ਕਿਹੜੇ ਬੰਦੇ ਧਰਨੇ ਤੇ ਗਏ ਆ? ਜੱਗਰ ਗਿਆ, ਮੱਘਰ ਗਿਆ, ਬੰਤਾ ਗਿਆ, ਦਰਸ਼ਨ ਗਿਆ, ਜੀਤਾ ਗਿਆ, ਬਲਜੀਤਾ ਗਿਆ। ਲਓ ਜੀ, ਇਹਨਾਂ ਦੇ ਖਾਤੇ ਬਹੁਤ ਕਰਨਾ ਤੁਸੀਂ ਧਰਨਾ ਲਾਓ ਬਰੇ ਜੀ, ਕਰ ਲੈ ਨਾ ਕਾਬੂ, ਕੰਜਰ ਕਰ ਲੈ ਕਿ ਨਹੀਂ ਕਰ ਲੈ? ਅੱਛਾ, ਪਹਿਲਾਂ ਤੁਹਾਨੂੰ ਕੀ ਕੀਤਾ? ਤੁਸੀਂ ਨਿਰਭਰ ਸੀ ਆਪਣੇ ਆਪ ਤੇ। ਅੱਜ ਚਾਰ ਸਾਲ ਪਿੱਛੇ ਜਾਓ, ਤੁਹਾਡੇ ਘਰੇ ਕੋਲ ਕੀ ਸੀ? ਮੱਕੀਆਂ, ਮੂੰਗੀਆਂ, ਸਰ੍ਹੋਂ, ਦਾਲਾਂ, ਕਪਾਹਾਂ, ਗੁੜ, ਗੰਨੇ, ਤੇਲ, ਦੁੱਧ, ਘਿਓ, ਦਹੀਂ। ਤੁਸੀਂ ਬਾਜ਼ਾਰ ਤੋਂ ਦੋ ਚੀਜ਼ਾਂ ਖਰੀਦੇ, ਸਿਰਫ ਨੂਣ ਦੀ ਥੈਲੀ ਤੇ ਚਾਹ ਪੱਤੀ। ਸੀਖਾਂ ਦੀ ਡੱਬੀ ਵੀ ਅਸੀਂ ਨਹੀਂ ਖਰੀਦਦੇ ਸੀ, ਉਹ ਵੀ ਸਾਡੀਆਂ ਬੁੜੀਆਂ ਹਾਲੇ ਤੇ ਭਾਬੀ ਡੱਬੀ ਨੇ ਤੜਕੇ ਕੱਢ ਕੇ ਅੱਗ ਲਾ ਦਿੰਦੀ। ਹੁਣ ਤੁਹਾਡੇ ਘਰੇ ਚੀਜ਼ ਕਿਹੜੀ ਹੈ? ਡਾਕਟਰ ਕਹਿੰਦਾ ਤੁਹਾਨੂੰ ਯੂਰੀਆ ਹੋ ਗਿਆ, ਤੁਸੀਂ ਪਸ਼ੂ ਵੀ ਵੇਚਦੇ ਹੋ, ਦੁੱਧ ਦਾ ਦੂਰ ਦੀ ਗੱਲ ਹੈ। ਨਾ ਤੁਹਾਡੇ ਘਰੇ ਮੂੰਗੀ ਹੈ, ਨਾ ਮੱਕੀ ਹੈ, ਨਾ ਗੰਨੇ ਹੈ, ਨਾ ਗੁੜ ਹੈ। ਪੰਜਾਬ ਤੋਂ ਤੁਹਾਡੀ ਨਿਰਭਰਤਾ ਤੁਹਾਡੇ ਤੋਂ ਘਟਾ ਕੇ ਉਹ ਲਿਆਏ ਬਾਜ਼ਾਰ ਤੋਂ।
ਅੱਛਾ, ਅੱਗੇ ਚੱਲੋ। ਜੀਐਮ ਬੀ ਲੈ, ਜੀਐਮ ਪਤਾ ਨਾ, ਜੀਐਮ ਸਰੋਂ ਦਾ ਰੌਲਾ ਪਿਆ। ਮੈਂ ਸੂਰਜਮੁਖੀ ਬੀਜਦਾ, ਲੁਧਿਆਣਾ ਬੀਜ ਲਿਆਉਣਾ ਯੂਨੀਵਰਸਿਟੀ ਤੋਂ। ਮੈਂ ਇੱਕ ਸਾਲ ਸੂਰਜਮੁਖੀ ਦਾ ਬੀਜ ਰੱਖ ਲਿਆ ਵੀ ਅਗਲੇ ਸਾਲ ਬੀਜੂ। ਉਹ ਮੈਂ ਅਗਲੇ ਸਾਲ ਬੀਜੀ, ਉੱਗਰੀ ਨਾ। ਮੈਂ ਲੁਧਿਆਣੇ ਵਗ ਗਿਆ ਯੂਨੀਵਰਸਿਟੀ ਵਾਲਿਆਂ ਕੋਲੇ, ਮੈਂ ਯਾਰ ਮੈਂ ਬੀਜ ਪਿਛਲੇ ਸਾਲ ਗਿਆ ਸੀ, ਬੀਜਿਆ ਸੀ, ਮੈਂ ਪਿਛਲੇ ਸਾਲ ਬੀਜ ਰੱਖ ਲਿਆ ਸੀ, ਬੀਜਾ ਉੱਗਰੇ ਨਹੀਂ। ਉਹ ਕਹਿੰਦੇ ਬਈ ਇੱਕ ਵਾਰ ਉੱਗਰੂਗਾ। ਇਹ ਜੀਐਮਬੀ ਹੈ। ਹੁਣ ਮੈਂ ਸਰੋਂ ਰੱਖ ਲਈ, ਛੋਲੇ ਰੱਖ ਲਏ, ਕਣਕ ਰੱਖ ਲਈ, ਆਪਾਂ ਉਹੀ ਬੀਜ ਅਗਲੇ ਸਾਲ ਬੀਜ ਦਿੰਦੇ ਹਾਂ। ਉਹ ਜਿਹੜਾ ਜੀਐਮਬੀ ਹੋਊ, ਉਹ ਇੱਕੋ ਵਾਰ ਉੱਗਰਿਆ ਕਰੂ, ਅਗਲੇ ਵਾਰੀ ਬਾਜ਼ਾਰ ਚ ਉੱਗਣਾ। ਇਹ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ ਕਿ ਕਿਵੇਂ ਪੂਰੀ ਦੁਨੀਆ ਦੀ ਮਨੁੱਖਤਾ ਨੂੰ ਆਪਣੇ ਗਲਬੇ 'ਚ ਲੈਣਾ, ਗੁਲਾਮ ਬਣਾਉਣਾ, ਕਿਵੇਂ ਸਕੰਜਾ ਕੱਸਣਾ। ਜ਼ਮੀਨਾਂ ਕਿਸੇ ਕੀਮਤ ਤੇ ਨਾ ਵੇਚਿਓ ਬਾਈ, ਕਿਸੇ ਕੀਮਤ। ਮੈਂ ਬਹੁਤ ਚਿਰ ਦਾ ਕਹਿੰਦਾ ਆ ਰਿਹਾ, ਸੱਤਰ ਕਨਾਲਾਂ ਦਾ ਚੌੜਾ ਹਾਈਵੇ, ਚਾਲੀ ਕਨਾਲਾਂ ਦਾ ਚੌੜਾ ਹਾਈਵੇ। ਜਿੰਨਾ ਲੋਕਾਂ ਦੀ ਮੇਰੇ ਪਿੰਡ ਦੀ ਜ਼ਮੀਨ ਨਹੀਂ ਆਈ ਸੜਕ 'ਚ, ਉਹ ਦੋ ਦਿਨ ਦਾ ਰੋਟੀ ਛੱਡੀ ਰੱਖੀ ਉਹਨਾਂ ਨੇ ਵੀ ਸਾਡੀ ਜ਼ਮੀਨ ਕਿਉਂ ਨਹੀਂ ਆਈ, ਪੰਜਾਹ ਕਰੋੜ ਕਿੱਲਾ ਪੈ ਗਿਆ। ਪੰਜ ਤੋਂ ਸੱਤ ਸਾਲ ਖੜ ਜੋ, ਲਿਖ ਕੇ ਦੇ ਕੇ ਜਾਣਾ ਤੁਹਾਨੂੰ, ਸੱਤ 'ਚ ਖੜਾ। ਪੰਜ ਤੋਂ ਸੱਤ ਸਾਲ ਬਾਅਦ ਇਹ ਪੰਜਾਹ ਕਰੋੜ ਵੀ ਕਿੱਲਾ ਕਿੱਥੇ ਆ ਗਿਆ, ਮੈਨੂੰ ਕਿਉਂ ਨਹੀਂ ਕਿਉਂ ਗਿੱਠ ਥਾਂ ਨਹੀਂ ਪੰਜਾਬ ਦੀ ਧਰਤੀ ਦੇ ਪਹਾੜੀ ਤੇ। ਅੰਬਾਨੀਆਂ ਦੇ ਮੁੰਡੇ ਦਾ ਮੰਗਣਾ ਹੋਈ ਜਾਂਦਾ, ਦੇਖਿਆ ਹੋਣਾ ਤੁਸੀਂ ਮੀਡੀਆ ਤੇ। ਉੱਥੇ ਇੱਕ ਦੁਨੀਆ ਦਾ ਬਹੁਤ ਅਮੀਰ ਬੰਦਾ ਆਇਆ, ਬਿਲ ਗੇਟਸ, ਦੁਨੀਆ ਦੇ ਪਹਿਲੇ ਪੰਜ ਅਮੀਰਾਂ ਚੋਂ। ਉਹਨੇ ਜ਼ਮੀਨ ਪਤਾ ਕਿੰਨੀ ਖਰੀਦੀ ਹੈ ਦੁਨੀਆ 'ਚ? ਪੱਚੀ ਲੱਖ ਏਕੜ ਪੈਲੀ। ਐਲਨ ਮਸਕ, ਟਵਿੱਟਰ ਦਾ ਮਾਲਕ, ਉਹਨੇ ਤੀਹ ਲੱਖ ਏਕੜ ਪੈਲੀ ਖਰੀਦੀ ਹੈ ਦੁਨੀਆ 'ਚ। ਉਹ ਛੱਡੋ, ਦੂਰ ਦੀ ਗੱਲ ਹੈ, ਆਪਣੇ ਪੁੱਛੋ ਵਗ ਜਿਓ। ਆਦੇਸ਼ ਹਸਪਤਾਲ ਦੇ ਸਾਹਮਣੇ ਸੌ ਕਿੱਲਾ ਜ਼ਮੀਨ ਕਿਸੇ ਕੰਪਨੀ ਨੇ ਲੈ ਕੇ ਛੱਡਤੀ, ਵਿਹਲੀ ਪਈ ਆ, ਤਿੰਨ ਸਾਲ ਹੋ ਗਏ ਖਰੀਦੀ ਖਰੀਦੀ ਨੂੰ, ਤਾਰ ਲਾਈ ਪਈ ਹੈ। ਨਾਲ ਲੱਗਾ ਉਹ ਕਿੱਲਾ ਆ ਗਿਆ, ਕਹਿੰਦਾ ਪੰਜ ਕਰੋੜ ਬਣਦਾ, ਉਹਦਾ ਚੱਕ ਅੱਠ ਰਜਿਸਟਰੀ ਕਰਾ। ਕੋਈ ਕਹਿੰਦਾ ਮੈਂ ਦਸ ਲੱਖ ਦਾ ਚੱਕ ਬਾਰਾਂ ਰਜਿਸਟਰੀ ਕਰਾ। ਮੈਂ ਕਿਹਾ ਢੁੱਡੀ ਕੇ ਚੂਹੜ ਚੱਕ ਪਿੰਡਾਂ 'ਚ ਕੰਪਨੀਆਂ ਜ਼ਮੀਨਾਂ ਖਰੀਦ ਰਹੀਆਂ ਨੇ। ਮੈਂ ਕਿਹਾ ਨਗਲਾ ਪਿੰਡ ਆਪਣੀ ਕੋਲ ਅਲੀ ਕੋਲੇ ਕੋਈ ਕੰਪਨੀ ਆਈ ਆ, ਪੈਂਤੀ ਸਾਲਾਂ ਤੀਹ ਸਾਲਾਂ ਬੰਦੇ ਦੀ ਜ਼ਮੀਨ ਲੈ ਰਹੀ ਹੈ, ਪਝੱਤਰ ਹਜ਼ਾਰ ਠੇਕਾ, ਪੰਜ ਪਰਸੈਂਟ ਹਰ ਸਾਲ ਵਧਾ ਕੇ ਦੇਵਾਂਗੇ। ਉਹ ਕਿਉਂ ਖਰੀਦ ਰਹੇ ਆ? ਮੈਂ ਚੌਥੇ ਦੀ ਗੱਲ ਆ, ਮਲੇਰਕੋਟਲੇ ਕਬੱਡੀ ਦਾ ਕੱਪ ਸੀ, ਮੈਂ ਉੱਥੇ ਗਿਆ, ਉੱਥੇ ਮੈਨੂੰ ਪਰਿਵਾਰ ਯੂਨੀਅਨ ਦਾ ਪ੍ਰਧਾਨ ਮਿਲਿਆ। ਉਹ ਕਹਿੰਦਾ ਬਈ ਜਿਹੜੇ ਰਿਸ਼ਤੇ ਦਾ ਹੋਵੇ ਨਾ ਹੁਣ ਪੰਜਾਬ 'ਚ ਸਾਰੀਆਂ ਬਾਹਰੋਂ ਕੰਪਨੀਆਂ ਆ ਕੇ ਜ਼ਮੀਨਾਂ ਖਰੀਦ ਰਹੀਆਂ। ਜਿਹੜੇ ਹਾਈਵੇ ਬਣ ਰਹੇ ਨੇ ਪੰਦਰਾਂ ਪੰਦਰਾਂ ਫੁੱਟ ਉੱਚੇ, ਸੌ ਸੌ ਮੀਟਰ ਕੋਈ ਕੱਟ ਨਹੀਂ, ਸਿੱਧੇ ਕਿੱਥੇ ਖੁੱਲ੍ਹਦੇ ਆ ਜਾ ਕੇ? ਵਾਹਗਾ ਬਾਰਡਰ, ਅਟਾਰੀ, ਹੁਸੈਨੀ ਵਾਲਾ ਬਾਰਡਰ, ਉਧਰੋਂ ਕਿੱਥੇ ਜਾਣ ਉੱਤੇ ਕਾਂਗਲਾ ਗੁਜਰਾਤ ਬੰਦਰਗਾਹ, ਬੰਗਾਲ ਦੀ ਬੰਦਰਗਾਹ, ਚੀਨ ਤੋਂ ਲੈ ਕੇ ਯੂਰਪ ਤੱਕ ਸੜਕ ਵੀ ਬਣ ਗਈ ਤੇ ਰੇਲ ਦੀ ਲੀਹ ਵੀ ਵਿਛਾਤੀ। ਇਹ ਵਪਾਰ ਸੜਕਾਂ ਰਾਹੀਂ ਤੇ ਰੇਲਾਂ ਰਾਹੀਂ ਹੋਣਾ, ਉਹਦੇ ਤੁਹਾਡੀ ਜ਼ਮੀਨ ਦੀ ਕੀਮਤ ਪੈਣੀ।
ਦੁਨੀਆ ਦੇ ਕੋਲੇ ਕਿਸੇ ਕੋਲੇ ਐਸੀ ਧਰਤੀ ਨਹੀਂ ਜਿਹੜੀ ਸੌ ਮਣ ਦਾਣੇ ਪੈਦਾ ਕਰਦੀ ਹੋਵੇ। ਤੁਹਾਡੇ ਕੋਲੇ ਪੰਜਾਹ ਮਣ ਤੋਂ ਵੱਧ ਕਿਤੇ ਦਾਣੇ ਨਹੀਂ ਪੈਦਾ ਹੁੰਦੇ, ਕਿਤੇ ਬਰਫ਼ ਪਈ ਜਾਂਦੀ ਛੇ ਮਹੀਨੇ, ਕਦੇ ਪਾਣੀ ਮਾਰ ਗਿਆ, ਕਦੇ ਸੋਕਾ ਮਾਰ ਗਿਆ। ਪਰ ਆਪਾਂ ਚੱਕ ਬਾਪੂ ਵੇਚ ਦੇ ਕਿੱਲਾ ਮੈਂ ਜਾਣਾ ਕੈਨੇਡਾ, ਚੱਕ ਧੀਏ ਵੇਚ ਕੇ ਦੋ ਕਿੱਲੇ ਚੜ੍ਹ ਜਾ ਅਮਰੀਕਾ। ਤੁਸੀਂ ਹੁਣ ਤੱਕ ਕਿਉਂ ਲੜੇ? ਆਹ ਧਰਤੀ ਨੂੰ, ਆਹ ਜ਼ਮੀਨ ਨੂੰ ਬਚਾਉਣ ਖਾਤਰ ਕਿੰਨੇ ਹਮਲਾਵਰ ਆਏ ਨੇ, ਕਿੰਨੇ ਧਾਰਮਿਕ ਚੜ੍ਹ ਕੇ ਆਏ ਆ, ਪਰ ਅਸੀਂ ਇਹ ਧਰਤੀ ਦਾ ਆਪਣਾ ਦਾਅਵਾ ਨਹੀਂ ਛੱਡਿਆ, ਅੱਜ ਛੱਡ ਰਹੇ ਹਾਂ। ਤੁਸੀਂ ਇਸੇ ਕਰਕੇ ਲੜਦੇ ਰਹੇ ਕਿਉਂਕਿ ਤੁਸੀਂ ਇਹ ਧਰਤੀ ਦੇ ਮਾਲਕ ਸੀ। ਕਹਿੰਦੇ ਜ਼ਮੀਨ ਬੰਦੇ ਦੀ ਮਾਂ ਹੁੰਦੀ ਹੈ, ਜ਼ਮੀਨ ਮਰੇ ਪਏ ਬੰਦੇ ਨੂੰ ਉਠਾ ਲੈਂਦੀ ਹੈ, ਜ਼ਮੀਨ ਜੇਲ੍ਹਾਂ ਚੋਂ ਵੀ ਕਢਾ ਲੈਂਦੀ ਹੈ, ਜ਼ਮੀਨ ਹਸਪਤਾਲਾਂ ਦੇ ਵਿੱਚੋਂ ਹੀ ਬਚਾ ਲੈਂਦੀ ਹੈ ਬੰਦੇ ਨੂੰ। ਕਰੋਨਾ ਆਇਆ, ਦੁਨੀਆ ਦਾ ਕੁੱਲ ਕਾਰੋਬਾਰ ਖੜ ਗਿਆ, ਮਸ਼ੀਨਰੀਆਂ, ਫੈਕਟਰੀਆਂ, ਕਾਰਖਾਨੇ, ਨੌਕਰੀਆਂ, ਪਰ ਜ਼ਮੀਨ ਨਹੀਂ ਖੜ ਸਕਦੀ ਕਿਉਂਕਿ ਢਿੱਡ ਹਰ ਇੱਕ ਦੇ ਲੱਗਿਆ ਤੇ ਰੋਟੀ ਇਹ ਜ਼ਮੀਨ ਚੋਂ ਪੈਦਾ। ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਦੇ ਬਾਪੂ ਨੇ ਉਹਨਾਂ ਨੂੰ ਵੀਹ ਰੁਪਏ ਦਿੱਤੇ ਵੀ ਲੈ ਵਪਾਰ ਕਰੋ। ਉਹਨਾਂ ਨੇ ਸਾਨੂੰ ਵਪਾਰ ਤੇ ਕਿਉਂ ਨਹੀਂ ਲਾਇਆ ਬਈ? ਹਲ ਦੀ ਮੁੱਲੀ ਕਿਉਂ ਫੜਾਈ? ਉੱਤਮ ਖੇਤੀ ਮੱਧਮ ਵਪਾਰ ਕਿਉਂ ਕਿਹਾ? ਪੰਜ ਤੋਂ ਸੱਤ ਸਾਲ ਆਪਣੀਆਂ ਜ਼ਮੀਨਾਂ ਬਚਾ ਕੇ ਨਾ, ਪੰਜ ਤੋਂ ਸੱਤ ਸਾਲ ਸਿਰਫ ਇੰਨੇ ਮੰਗਦਾ ਪੰਜਾਬ ਦੇ ਲੋਕੋ ਦੁਨੀਆ ਤੇ ਰਾਜ ਕਰੋਗੇ, ਰਾਜ। ਜ਼ਮੀਨ ਕਿਸੇ ਕੀਮਤ ਤੇ ਚਾਹੇ ਕੋਈ ਪੰਜਾਹ ਕਰੋੜ ਕੀ ਸੌ ਕਰੋੜ ਕਿੱਲਾ ਦੇ ਦੇ, ਜਾਂ ਨਹੀਂ ਜ਼ਮੀਨ ਦੇ। ਜਿਹੜੀ ਜ਼ਮੀਨ ਸਾਡੇ ਪੁਰਖਿਆਂ ਨੇ ਢਿੱਡ ਪੇਟ ਬੰਨ੍ਹ ਕੇ ਖਿੱਡੇ ਛਿੱਤਰ ਪਾ ਕੇ ਬਲਦਾਂ ਦੇ ਹਲ, ਬੋਤਿਆਂ ਦੇ ਹਲ, ਸਕਾਟ ਟਰੈਕਟਰ ਤੀਹ ਤੀਹ ਚਾਲੀ ਚਾਲੀ ਕਿੱਲੇ ਕੱਢਦੇ ਰਹੇ ਆ। ਅੱਜ ਮੁੰਡਾ ਕਹਿੰਦਾ ਬਾਪੂ ਜੌਂਡੀਅਰ ਦਾ ਫੁਕਾਰਾ ਸੁਣਨਾ ਚਾਹੀਦਾ ਜੱਸੀ ਵਾਲੀ ਤੱਕ। ਕਿੱਲਾ ਡੂਢ ਹੁੰਦਾ ਫੁਕਾਰਾ ਉੱਥੇ ਸੁਣਾਉਂਦਾ, ਲੱਤ ਛੱਡਦੇ ਟਰੈਕਟਰ ਦਾ ਗੁਆਂਢੀਆਂ ਦੇ ਜਾ ਵੜਦਾ। ਇੰਨੀ ਜ਼ਮੀਨ ਹੁੰਦੀ। ਮੈਂ ਏਜੰਸੀਆਂ ਵਾਲਾ ਮੇਰੇ ਮਿੱਤਰ ਨੇ ਵਾਹ ਪੈਂਦਾ ਰਹਿੰਦਾ, ਉਹ ਕਹਿੰਦੇ ਬਈ ਪੰਜ ਪੰਜ ਕਿੱਲਿਆਂ ਵਾਲੇ, ਸੱਤ ਸੱਤ ਕਿੱਲਿਆਂ ਵਾਲੇ ਵੱਡੇ ਟਰੈਕਟਰ ਦਸ ਦਸ ਲੱਖ ਦੇ, ਪੰਦਰਾਂ ਪੰਦਰਾਂ ਲੱਖ ਦੇ, ਜੌਂਡੀਅਰ, ਅਰਜਨ, ਸਵਰਾਜ। ਕਹਿੰਦਾ ਬਾਪੂ ਫਿਰਨੀ ਤੋਂ ਦਿਖਣੀ ਚਾਹੀਦੀ ਹੈ ਕੋਠੀ ਮੁੰਡੇ ਦੀ। ਕਹਿੰਦਾ ਫਿਰ ਕੋਈ ਗੱਲ ਨਹੀਂ, ਕਹਿੰਦਾ ਧਰ ਦਿੰਦੇ ਅਸੀਂ ਬਈ ਗੁੱਸਾ ਨਾ ਕਰੋ, ਫੁਕਰਪਣੇ ਨੇ ਵੀ ਮਾਰ। ਜੇ ਗੁੰਜਾਇਸ਼ ਹੀ ਨਹੀਂ ਹੈਗੀ ਚੱਕ ਕੇ ਪੈਸੇ, ਅੱਗੇ ਸਾਡੇ ਬਜ਼ੁਰਗ ਜੇ ਕਰਜ਼ਾ ਚੱਕ ਲੈਂਦੇ ਨਾ, ਸਭ ਤੋਂ ਮਾੜੀ ਬਿਮਾਰੀ ਸਮਝਦੇ, ਸਭ ਤੋਂ ਮਾੜੀ ਭੈੜੀ ਆਫਤ ਵੀ ਦੇਖਿਓ ਪੁੱਤ ਕਰਜ਼ਾ ਨਾ ਚੱਕ ਲਿਓ, ਜੇ ਇੱਕ ਵਾਰੀ ਕਰਜ਼ਾ ਚੱਕ ਲਿਆ ਨਾ ਤੁਹਾਨੂੰ ਮਾਰ ਦੂ। ਹੁਣ ਕਰਜ਼ੇ ਕੁਰਜ਼ੇ ਦੀ ਪਰਵਾਹ ਹੀ ਕੋਈ ਨਹੀਂ। ਮੈਂ ਵਿਆਹ ਆ ਗਿਆ ਬਰਨਾਲੇ, ਮੈਂ ਕਲਾਂ ਤੋਂ ਵਿਆਹ ਸੀ, ਤਕੜਾ ਵਿਆਹ, ਪੰਜ ਸੱਤ ਭਾਂਤਾ ਉੱਥੇ ਮੱਛੀਆਂ, ਮੀਟ, ਸ਼ਰਾਬਾਂ, ਜਵੰਦੇ ਦਾ ਖਾਣਾ ਲੱਗਿਆ ਵਾ। ਮੈਂ ਮੁੰਡੇ ਦੇ ਪਿਓ ਨੂੰ ਬਿਠਾ ਲਿਆ, ਮੈਂ ਬਾਈ ਕਿੰਨਾ ਖਰਚਾ ਆ ਜਾਊ? ਕਹਿੰਦਾ ਸੱਠ ਲੱਖ ਖਰਚਾ। ਮੈਂ ਕਿਹਾ ਪੰਜਾਂ ਘੰਟਿਆਂ 'ਚ ਦੋ ਕਿੱਲਿਆਂ ਨੂੰ ਫੂਕ ਮਾਰਤੀ। ਤੇ ਮੇਰੇ ਨਾਲ ਕਿਤੇ ਗੱਡੀ 'ਚ ਬਹਿ ਕੇ ਇੰਨੇ ਹੀ ਕਹਿਣਾ ਯਾਰ ਵਿਆਹ ਚੰਗਾ ਸੀ, ਮੀਟ ਮੱਛੀ ਬਹੁਤ, ਹੋਰ ਤੇਰੇ ਕਰਮਾਂ ਦੀ ਪਾਣ ਦਿੰਦੇ ਆ।
ਭੋਗਾਂ ਦੇ ਖਰਚੇ, ਵਿਆਹਾਂ ਤੇ, ਘਰਾਂ ਤੇ, ਟਰੈਕਟਰਾਂ ਤੇ, ਗੱਡੀਆਂ ਤੇ ਕਰਜ਼ੇ ਚੱਕ ਚੱਕ ਕਰੀ ਜਾਂਦੇ ਆ। ਬਾਈ, ਸਾਦਾ ਜੀਵਨ ਲੈ ਕੇ ਆਓ। ਸਾਡੇ ਬਜ਼ੁਰਗ ਸਾਦੇ ਜੀਵਨ ਜਿਉਂਦੇ ਸੀ ਤਾਂ ਸੌਖੇ ਸੀ। ਸਾਦਾ ਜੀਵਨ ਜਿਓਗੇ, ਜ਼ਮੀਨ ਬਚਾ ਕੇ ਤੁਹਾਡੀਆਂ ਨਸਲਾਂ ਨੇ ਜਿਉਂਦੇ ਰਹਿਣਾ। ਤੁਹਾਡਾ ਇਤਿਹਾਸ, ਇਹ ਵਿਰਾਸਤ ਤਾਂ ਜਿਉਂਦੀ ਰਹੂਗੀ, ਇਹ ਬੋਲੀਆਂ ਤਾਂ ਜਿਉਂਦੀਆਂ ਰਹਿਣਗੀਆਂ, ਪਾਣੀ ਤਾਂ ਜਿਉਂਦੇ ਰਹਿਣੇ ਆ ਜੇ ਤੁਸੀਂ ਆਪਣੀ ਇਹ ਜ਼ਮੀਨ ਬਚਾ ਕੇ। ਬੋਲੀ ਦੀ ਗੱਲ ਮੈਂ ਕਰਦਾ, ਸਕੂਲਾਂ ਜਾਂਦੇ ਆ, ਪੰਦਰਾਂ ਪੰਦਰਾਂ ਲੜਨ ਲੱਗੇ ਆ, ਪੰਦਰਾਂ ਸੋਲਾਂ ਪਰਚੇ ਵੀ ਦਰਜ ਹੋ ਗਏ, ਪੰਜ ਛੇ ਮਹੀਨੇ ਅੰਦਰ ਵੀ ਲਾਉਣੇ ਪੈ ਗਏ। ਤੁਹਾਨੂੰ ਦੇਖਿਆ ਹੋਣਾ ਮੇਰੀ ਇੱਕ ਵੀਡੀਓ ਸਰਕਾਰੀ ਸਕੂਲ ਰਾਮਪੁਰੇ ਦੀ ਹੈ। ਪੁਲਿਸ ਫੜ ਕੇ ਲੈ ਗਈ ਮੈਨੂੰ, ਰਾਤ ਨੂੰ ਛੱਡਿਆ। ਕਹਿੰਦੇ ਵੀ ਸਕੂਲ 'ਚ ਨਹੀਂ ਜਾਣਾ। ਮੈਂ ਕਿਹਾ ਵੀ ਸਕੂਲ 'ਚ ਤਾਂ ਜਾਊਂਗਾ, ਕਿਉਂ ਨਹੀਂ ਜਾਣਾ ਦੱਸੋ? ਕਹਿੰਦੇ ਸਕੂਲ 'ਚ ਨਹੀਂ ਜਾਣਾ, ਅਸੀਂ ਹੱਲ ਕਰ ਦਾਂਗੇ। ਏਡੀਜੀਪੀ ਮੈਨੂੰ ਕਹਿੰਦਾ, ਕਹਿੰਦਾ ਤੂੰ ਜਵਾਕਾਂ ਦੇ ਮਾਂ ਪਿਓ ਤੋਂ ਬਿਆਨ ਲਿਖਾ ਦੇ। ਬਾਈ, ਬਾਰਾਂ ਸੌ ਜਵਾਕ ਪੜ੍ਹਦਾ ਸਰਕਾਰੀ ਰਾਮਪੁਰੇ, ਆਰ ਐਸ ਐਸ ਦਾ ਸਕੂਲ ਹੈ, ਤੇ ਬਾਰਾਂ ਬੰਦੇ ਨਹੀਂ ਯਾਰ ਬਿਆਨ ਲਿਖਾਉਂਦੇ। ਸਕੂਲ ਦੇ ਪ੍ਰਿੰਸੀਪਲ ਨੂੰ ਪੰਜਾਬੀ ਬੋਲਣੀ ਨਹੀਂ, ਜਵਾਕਾਂ ਨੂੰ ਬੋਲਣੀ ਨਹੀਂ ਆਉਂਦਾ। ਪਰ ਇੱਥੇ ਆਪਾਂ ਜਵਾਕ ਖੜੇ ਹੁੰਦੇ ਆ, ਇੱਥੇ ਆਪਾਂ ਸਾਦੀ ਲੈ ਲੈ ਕੇ ਜਵਾਕ ਨੂੰ ਸਾਦਾ ਉਹਨਾਂ ਪਿੰਡਾਂ ਚੋਂ ਕੋਈ ਅੰਗਰੇਜ਼ੀ ਮਾਰੂ ਸਕੂਲ ਦਾ, ਪਰ ਤੂੰ ਆ ਕਿੱਥੇ ਪੜ੍ਹਦਾ ਹੈ? ਉਹ ਤੂੰ ਆ ਕਿਆ ਹੁੰਦਾ, ਕਿੱਥੇ ਪੜ੍ਹਦਾ? ਉਹ ਪ੍ਰਾਈਵੇਟ ਸਕੂਲ ਵਾਲਾ ਆਇਆ ਯਾਰ, ਆ ਜਾ ਯਾਰ। ਇਹ ਛੋਟੇ ਆ ਥੋੜੇ ਜਿਹੇ। ਲੜਕਾ ਪੁੱਤ, ਕੀ ਨਾਮ ਹੈ? ਏਕਨੂਰ। ਕਿੱਥੇ ਪੜ੍ਹਦਾ? ਸਭਾ ਵਿੱਚ। ਪੰਜਾਬੀ ਪੜ੍ਹਾਉਂਦੇ ਆ? ਸੌ ਤੱਕ ਗਿਣਤੀ ਆਉਂਦੀ ਹੈ? ਉਨੱਤਰ ਕਿੰਨੇ ਹੁੰਦੇ ਆ? ਸਾਦਾ ਲੈ ਨਹੀਂ ਪੁੱਤ, ਸਿੱਧਾ ਨਹੀਂ। ਹੁਣ ਭਾਈ ਕਸੂਰ ਹੈ ਬੱਚੇ ਦਾ ਨਹੀਂ, ਕਸੂਰ ਇਹਦੇ ਮਾਂ ਪਿਓ ਦਾ। ਕਿੰਨਵੀਂ ਚ ਪੜ੍ਹਦਾ? ਸੱਤਵੀਂ ਚ ਪੜ੍ਹਦੇ ਜਵਾਕ ਨੂੰ ਏਕਾ ਦੂਆ ਨਹੀਂ ਪੂਰਾ ਆਉਂਦਾ। ਫਿਰ ਸਕੂਲਾਂ ਦੇ ਜਵਾਕਾਂ ਦੇ ਸਿਰਾਂ ਤੇ ਜੂੜੇ ਆ, ਪਰ ਊੜਾ ਆੜਾ ਨਹੀਂ ਆਉਂਦਾ। ਜੇ ਜੂੜਾ ਕਿਵੇਂ ਬਚੂ ਜੇ ਊੜਾ ਮਰ ਗਿਆ ਤਾਂ? ਸਕੂਲ ਦਾ ਨਾਮ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਤੇ ਜਵਾਕ ਨੂੰ ਪੰਜਾਬੀ ਨਹੀਂ ਆਉਂਦੀ। ਸਕੂਲ ਦਾ ਨਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਕੂਲ ਆਉਂਦੇ ਇੱਥੇ ਸ਼ਮੀਰ। ਮੈਂ ਜਵਾਕਾਂ ਨੂੰ ਪੁੱਛਿਆ, ਦਸਵੀਂ ਦਸਵੀਂ ਪੜ੍ਹਦੇ ਨੂੰ ਏਕਾ ਦੂਆ ਦੇ ਨਾਲ ਪਹਾੜੇ ਆਉਂਦੇ। ਦੱਸੋ ਫਿਰ ਕਸੂਰ ਕਿਹਦਾ ਇਹ ਚ? ਤੇਰਾ ਬਾਪੂ ਇੱਥੇ ਆਇਆ ਹੈ? ਆਓ ਖੜਾ।
ਅੰਗਰੇਜ਼ੀ ਦਾ ਦੱਸ ਦੂ ਬਾਈ, ਮੈਂ ਕਿਸੇ ਬੋਲੀ ਦੇ ਖਿਲਾਫ ਨਹੀਂ ਆ ਬਾਈ। ਅੰਗਰੇਜ਼ੀ, ਫ੍ਰੈਂਚ, ਫਾਰਸੀ, ਅਰਬੀ, ਉਰਦੂ, ਮੈਂ ਉਰਦੂ ਦਾ ਡਿਪਲੋਮਾ ਕੀਤਾ ਹੋਇਆ। ਮੈਂ ਬੋਲੀਆਂ ਦੇ ਖਿਲਾਫ ਨਹੀਂ ਆ। ਬੋਲੀਆਂ ਜਿੰਨੀਆਂ ਸਿੱਖੋਗੇ ਵਧੀਆ ਗੱਲ ਹੈ, ਪਰ ਜੇ ਆਪਣੀ ਮਾਂ ਨੂੰ ਟੁੱਟ ਗਏ ਤਾਂ ਨਸਲਾਂ ਕਿਵੇਂ ਜਿਉਂਦੀਆਂ ਰਹਿਣਗੀਆਂ? ਜਦੋਂ ਕੋਈ ਕੌਮ ਖਤਮ ਹੁੰਦੀ ਹੈ ਨਾ ਦੁਨੀਆ ਤੋਂ, ਸਭ ਤੋਂ ਪਹਿਲਾਂ ਉਹਦੀ ਬੋਲੀ ਮਰਦੀ ਹੈ। ਤੇ ਇਹ ਬਹੁਤ ਵੱਡੀ ਸਾਜ਼ਿਸ਼ ਹੈ, ਇਹ ਆਮ ਵਰਤਾਰਾ ਨਹੀਂ ਹੈਗਾ। ਜੇ ਤੁਹਾਡੀਆਂ ਬੋਲੀਆਂ ਤੇ ਹਮਲੇ ਆ, ਤੁਹਾਡੇ ਇਤਿਹਾਸ ਤੇ ਹਮਲਾ, ਤੁਹਾਡੇ ਸੱਭਿਆਚਾਰ ਤੇ ਹਮਲਾ, ਤੁਹਾਡੀ ਤੁਹਾਡੇ ਪਾਣੀਆਂ ਤੇ ਹਮਲੇ, ਤੁਹਾਡੀ ਧਰਤੀ ਤੇ ਹਮਲੇ ਆ। ਇਹ ਹਮਲੇ ਤੁਹਾਡੀ ਸੱਭਿਅਤਾ, ਤੁਹਾਡੀ ਹੋਂਦ ਨੂੰ ਖਤਮ ਕਰਨ ਦੇ ਹਮਲੇ ਆ। ਦੱਸੋ ਪਿੰਡ ਗਹਿਰੀ ਵਾਲਾ ਵੀ ਕਿੰਨੇ ਕੁ ਆਪਣੇ ਜਵਾਕਾਂ ਨਾਲ ਸਕੂਲ ਜਾਂਦੇ ਹੋ? ਫਿਰ ਜਾਂਦੇ ਕਿੱਥੇ ਹੋ? ਲੀਡਰਾਂ ਦੀਆਂ ਰੈਲੀਆਂ ਤੇ, ਆਪਣੇ ਠੇਕਿਆਂ 'ਚ, ਵਿਆਹਾਂ 'ਚ ਮੱਛੀ ਮੁੱਛੀ ਖਾਣ ਵਗ ਜਾਂਦੇ ਹੋਵੋਗੇ। ਹੈਂ? ਜਿੱਥੇ ਸਾਡੀਆਂ ਨਸਲਾਂ ਤਿਆਰ ਹੋ ਰਹੀਆਂ, ਸਾਡੀ ਹੋਂਦ ਤਿਆਰ ਹੋ ਰਹੀ ਹੈ, ਸਾਡਾ ਭਵਿੱਖ ਤਿਆਰ ਹੋ ਰਿਹਾ, ਉੱਥੇ ਹੀ ਜਾਂਦੇ। ਅਸੀਂ ਬੰਗਾਲ ਜਾ ਕੇ ਆਏ ਹਾਂ। ਬੰਗਾਲ ਤੋਂ ਲੈ ਕੇ ਅਸੀਂ ਕੇਰਲਾ, ਤਾਮਿਲਨਾਡੂ, ਕਰਨਾਟਕਾ, ਤੇਲੰਗਾਨਾ, ਆਂਧਰਾ ਪ੍ਰਦੇਸ਼, ਛੇ ਸੂਬਿਆਂ 'ਚ ਗਏ ਹਾਂ। ਉਹਨਾਂ ਦੇ ਬੋਰਡ ਬੱਸਾਂ ਦੇ, ਦਫ਼ਤਰਾਂ ਦੇ, ਸੜਕਾਂ ਦੇ, ਕਚਹਿਰੀਆਂ ਦਾ ਕੰਮ ਬੰਗਾਲੀਆਂ ਦਾ ਬੰਗਲਾ 'ਚ ਹੁੰਦਾ ਹੈ, ਤਾਮਿਲਨਾਡੂ ਵਾਲਾ ਤਾਮਿਲ 'ਚ ਹੁੰਦਾ ਹੈ, ਕਰਨਾਟਕਾ ਦਾ ਕੰਨੜ 'ਚ ਹੈ, ਕੇਰਲਾ ਦਾ ਮਲਿਆਲਮ 'ਚ ਹੈ, ਤੇਲੰਗਾਨਾ ਦਾ ਆਂਧਰਾ ਦਾ ਤੇਲਗੂ 'ਚ ਹੈ। ਉਹ ਲੋਕ ਆਪਣੀ ਬੋਲੀ ਨੂੰ ਆਪਣੀ ਜਾਨ ਨਾਲੋਂ ਵੱਧ ਪਿਆਰ ਕਰਦੇ। ਮੇਰੀਆਂ ਵੀਡੀਓ ਵੀ ਦੇਖੀਆਂ ਹੋਣੀਆਂ ਉਧਰ। ਅਸੀਂ ਬੰਗਾਲ 'ਚ ਗਏ, ਇੱਕ ਘਰ ਪਾਇਆ ਹੋਇਆ ਸੜਕ ਦੇ ਉੱਤੇ, ਹਾਈਵੇ ਦੇ ਵਿੱਚ ਘਰ। ਅਸੀਂ ਪੁੱਛਿਆ ਲੋਕਾਂ ਨੂੰ, ਮੈਂ ਕਿਹਾ ਯਾਰ ਆਹ ਘਰ ਵਿਚਾਲੇ ਕਿਉਂ ਪਾਇਆ, ਸੜਕ ਜਦੋਂ ਕੱਢੀ ਹੈ ਘਰ ਕਿਉਂ ਢਾਇਆ? ਕਹਿੰਦੇ ਇਹ ਘਰ ਹਰੀਸ਼ ਚੰਦਰ ਘੋਸ਼ ਨਾਮ ਦਾ ਬੰਦਾ ਹੋਇਆ ਉੱਨੀ ਸੌ ਚਾਲੀ ਚ, ਜਿਹਨੇ ਉਸ ਵੇਲੇ ਇਨਕਲਾਬੀ ਨਾਟਕ ਲਿਖੇ ਤੇ ਕ੍ਰਾਂਤੀ ਲਿਆਂਦੀ ਬੰਗਾਲ 'ਚ। ਇਹ ਘਰ ਦੇ ਅੰਦਰ ਉਹਦੀਆਂ ਚੀਜ਼ਾਂ ਸਾਂਭੀਆਂ ਹੋਈਆਂ, ਹਰ ਸਾਲ ਅਸੀਂ ਮੇਲਾ ਲਾਉਨੇ ਆ ਤੇ ਉਹਦੀਆਂ ਚੀਜ਼ਾਂ ਨੂੰ ਆਪਣੀਆਂ ਆਉਣ ਵਾਲੀਆਂ ਨਸਲਾਂ, ਆਪਣੇ ਜਵਾਕਾਂ ਨੂੰ ਦਿਖਾਉਂਦੇ ਵੀ ਪੁੱਤ ਉੱਨੀ ਸੌ ਚਾਲੀ ਦੇ ਵਿੱਚ ਆਹ ਸਾਡਾ ਇੱਕ ਯੋਧਾ ਹੋਇਆ। ਉਹਨਾਂ ਲੋਕਾਂ ਕੋਲੇ ਆਪਣੇ ਕਲਾਕਾਰਾਂ ਦੇ, ਲੇਖਕਾਂ ਦੇ, ਡਰਾਮੇਕਾਰਾਂ ਦੇ ਘਰ ਵੀ ਸਾਂਭੇ ਹੋਏ ਨੇ, ਵਿਰਾਸਤਾਂ ਸਾਂਭੀਆਂ ਹੋਈਆਂ। ਸਾਡੇ ਕੋਲੇ ਕੀ ਸਾਂਭਿਆ ਬਾਈ? ਜਾ ਕੇ ਦੇਖੋ ਚਮਕੌਰ ਦੀ ਕੱਚੀ ਗੜੀ ਕਿੱਥੇ ਗਈ, ਸਰਹੰਦ ਦੀ ਲੀਹ ਕਿੱਥੇ ਗਈ, ਟੋਡਰਮੱਲ ਦੀ ਹਵੇਲੀ ਕਿੱਥੇ ਆ, ਠੰਡੇ ਬੁਰਜ ਕਿੱਥੇ ਗਏ, ਅਨੰਦਪੁਰ ਸਾਹਿਬ ਦੇ ਕਿਲੇ ਕਿੱਥੇ ਗਏ, ਦਰਸ਼ਨੀ ਡਿਉਢੀਆਂ ਕਿੱਥੇ ਗਈਆਂ, ਬੁੰਗੇ ਕਿੱਥੇ ਗਏ, ਸਭ ਢਹਿ ਢੇਰੀ ਹੋ ਗਿਆ। ਆਪਾਂ ਰੋਜ਼ ਅਰਦਾਸ ਕਰਦੇ ਆ, ਚੌਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟੱਲ ਦੀ ਗੱਲ ਆਉਂਦੀ ਹੈ। ਬੁੰਗੇ ਕੀ ਹੁੰਦੇ ਆ?
ਅਰਦਾਸ ਫਿਰ ਆਪਾਂ ਉਹੀ ਖੜੇ ਰਹਿੰਦੇ ਆ, ਚੌਂਕੀਆਂ ਝੰਡੇ ਬੁੰਗੇ ਦੀ ਗੱਲ ਕਰੀਏ। ਸਿੱਖ ਮਿਸਲਾਂ ਹੋਈਆਂ ਨੇ, ਭਾਈ ਕਨ੍ਹਈਆ ਮਿਸਲ, ਸੁਰ ਚੱਕੀਆ ਮਿਸਲ, ਰਾਮਗੜੀਆ ਮਿਸਲ। ਉਹ ਮਿਸਲ ਕਾਲ ਦੀਆਂ ਨਿਸ਼ਾਨੀਆਂ ਬੁੰਗੇ। ਦਰਬਾਰ ਸਾਹਿਬ ਜਾਂਦੇ ਆ ਨਾ, ਫਿਰ ਦੇਖਿਓ ਧਿਆਨ ਨਾਲ, ਪਰਿਕਰਮਾ ਕਰਦੇ ਆ ਨਾ ਆਪਾਂ, ਬੇਰੀ ਵਾਲੇ ਪਾਸੋਂ ਅੱਗੇ ਦੀ ਆਉਂਦੇ ਆ, ਕਹਿੰਦੇ ਦੋ ਬੁੰਗੇ ਖੜੇ ਆ, ਰਾਮਗੜੀਆ ਬੁੰਗੇ ਦੋ ਹੀ ਰਹਿ ਗਏ, ਬਾਕੀ ਢਾਹ। ਮੰਨ ਲਓ ਅੱਜ ਤੋਂ ਚਾਰ ਪੰਜ ਸੌ ਸਾਲ ਬਾਅਦ ਕੋਈ ਮੇਰੇ ਵਰਗਾ ਉੱਠ ਕੇ ਐਡੇ ਕਰਦੇ ਜਵਾਕ ਨੂੰ ਕਹੇ, ਪੁੱਤ, ਸਾਡਾ ਇਤਿਹਾਸ ਚਮਕੌਰ ਦੀ ਕੱਚੀ ਗਲੀ ਬੋਲਦੇ ਨੇ, ਕੱਲਾ ਕੱਲਾ ਸਵਾ ਸਵਾ ਲੱਖ ਨਾਲ ਭਿੜ ਗਿਆ। ਸਾਡਾ ਇਤਿਹਾਸ ਸਰਹੰਦ ਦੀਆਂ ਨੀਹਾਂ ਬੋਲਦੀਆਂ ਨੇ, ਸਾਡਾ ਇਤਿਹਾਸ ਉਹ ਕਿਲੇ ਬੋਲਦੇ ਆ, ਉਹ ਗਲੀਆਂ ਬੋਲਦੀਆਂ ਨੇ, ਉਹ ਬੁੰਗੇ ਬੋਲਦੇ ਆ। ਉਹਨੇ ਕਹਿਣਾ, ਬਾਪੂ ਦਿਖਾ ਕਿੱਥੇ ਆ? ਉਹ ਉਹ ਅਸੀਂ ਢਾਹ ਕੇ ਅਸੀਂ ਗੌਰ ਨਹੀਂ ਕੀਤੀ ਉਦੋਂ, ਲੈ ਕਿਤਾਬਾਂ ਨੂੰ ਪੜ੍ਹਨ ਲਿਖਿਆ ਹੋਇਆ। ਤੇ ਕਿਤਾਬਾਂ 'ਚ ਕੀ ਲਿਖਿਆ ਹੋਇਆ? ਬਾਰ੍ਹਵੀਂ ਦੀ ਇਤਿਹਾਸ ਦੀ ਕਿਤਾਬ ਦੇ ਅੰਦਰ ਲਿਖਿਆ ਗਿਆ ਕਿ ਗੁਰੂ ਗੋਬਿੰਦ ਸਿੰਘ ਆਪਣੇ ਬੱਚਿਆਂ ਨੂੰ ਛੱਡ ਕੇ ਭੱਜ ਗਿਆ ਸੀ। ਮਹੀਨਾ ਸਵਾ ਮਹੀਨਾ ਬਲਦੇਵ ਸਿੰਘ ਸਿਰਸੇ ਨੇ ਮੋਰਚਾ ਲਾਇਆ ਮੋਹਾਲੀ ਸਿੱਖਿਆ ਬੋਰਡ ਦਫ਼ਤਰ ਦੇ ਅੱਗੇ, ਤਿੰਨ ਬੰਦਿਆਂ ਦੇ ਉਸ ਕਿਤਾਬ ਦੇ ਲੇਖਕਾਂ ਦੇ ਪਰਚਾ ਦਰਜ ਕਰਾਇਆ। ਉਹਨੇ ਕਹਿਣਾ, ਬਾਪੂ ਤੂੰ ਕਹਿਣਾ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਭਿੜ ਗਿਆ, ਆਪ ਲਿਖਿਆ ਪਿਆ ਗੁਰੂ ਗੋਬਿੰਦ ਸਿੰਘ ਆਪਣੇ ਬੱਚੇ ਛੱਡ ਕੇ ਭੱਜ ਗਿਆ ਸੀ। ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਦਰਬਾਰ ਸਾਹਿਬ ਤੋਂ, ਕਿੱਥੇ ਗਏ ਕੀ ਪਤਾ। ਕੀ ਉਹ ਲਗਾ ਮਾਤਰਾ ਵਧਾ ਘਟਾ ਕੇ ਰੱਖਣਗੇ, ਉਹਦੇ ਅਰਥ ਬਦਲ ਕੇ ਰੱਖਣਗੇ। ਉਹ ਕੌਣ ਦੱਸੂ ਕਿੰਨੇ ਕੁ ਲੋਕ ਆ ਦੁਨੀਆ ਦੇ ਜਿਹੜੇ ਮੂੰਹ ਜ਼ਬਾਨੀ ਗੁਰਬਾਣੀ ਯਾਦ ਇਹਨਾਂ ਦੇ ਕੰਠ। ਤੁਹਾਡਾ ਇਤਿਹਾਸ ਕੰਧਾਂ ਤੇ ਚੜ੍ਹੇ ਹੋਏ ਪੱਥਰ ਨੇ ਨਹੀਂ ਬੋਲਣਾ, ਸੰਗਮਰਮਰਾਂ ਨੇ ਨਹੀਂ ਬੋਲਣਾ। ਤੁਹਾਡਾ ਇਤਿਹਾਸ ਲੱਗੀਆਂ ਹੋਈਆਂ ਕੰਧਾਂ 'ਚ ਗੋਲੀਆਂ ਨੇ, ਡੁੱਲੇ ਹੋਏ ਖੂਨ ਨੇ ਬੋਲਣਾ ਹੁੰਦਾ। ਦੁਨੀਆ ਕੋਲੇ ਦਸ ਹਜ਼ਾਰ ਵੀਹ ਹਜ਼ਾਰ ਸਾਲ ਪੁਰਾਣਾ ਇਤਿਹਾਸ ਸਾਂਭਿਆ ਪਿਆ, ਸਾਡੇ ਕੋਲੇ ਪੰਜ ਸੌ ਸਾਲ ਪੁਰਾਣਾ ਸਾਂਭਿਆ ਨਹੀਂ ਗਿਆ। ਛੇਵੇਂ ਪਾਤਸ਼ਾਹ ਦੀ ਜੰਗ ਹੋਈ ਸੀ ਗੁਰੂ ਸਾਹਿਬ ਮਹਾਰਾਜ ਦੀ ਧਰਤੀ ਤੇ, ਬੇਰੀ ਖੜੀ ਆ ਉੱਥੇ ਇੱਕ ਬੇਰੀ ਤੇ ਛੇਵੇਂ ਪਾਤਸ਼ਾਹ ਦੇ ਘੋੜਾ ਬੰਨਿਆ, ਲੱਲਾ ਬੇਗ ਨਾਲ ਜੰਗ ਹੋਈ ਉੱਥੇ। ਉਹ ਬੇਰੀ ਬੰਨਣ ਆ ਪਈ ਦੋ ਢਾਈ ਸਾਲ ਪਹਿਲਾਂ ਵਿਭਾਗ ਦੇ ਵਾਲੇ। ਕੋਈ ਪਿੰਡ 'ਚ ਤੀਰ ਖੜਾ ਹੋਵੇ, ਬਾਣ ਖੜਾ ਹੋਵੇ, ਕੋਈ ਜੰਡ ਖੜਾ ਹੋਵੇ, ਜਿਹਦਾ ਸਾਡੇ ਇਤਿਹਾਸ ਨਾਲ ਸੰਬੰਧ ਹੋਵੇ, ਅਸੀਂ ਕੱਚਾ ਮਿੰਟ ਲਾਉਂਦੇ ਆ, ਢਾਹ ਦਿਓ ਜੀ, ਵੱਢ ਦਿਓ ਜੀ, ਇਹ ਦਰਬਾਰ ਸਾਹਿਬ ਪਾਵਾਂਗੇ, ਲੰਗਰ ਹਾਲ ਪਾਵਾਂਗੇ। ਆਕਾਰ ਸੇਵਾ ਵਾਲੇ ਬਾਬੇ ਚਿੱਟੀ ਸਿਉਂ ਚੁੰਬੜੀ ਹੋਈ ਹੈ, ਲੈ ਕੇ ਹਥੌੜੇ ਦਾਣੇ ਹੋ ਜਾਂਦੇ। ਦੱਸੋ ਸਾਡੇ ਕੋਲ ਰਹਿ ਕੀ ਗਿਆ? ਨਸ਼ੇ ਤੋਂ ਬਚੇ ਹੋ? ਪਿੰਡ ਨਸ਼ਾ ਕਿੰਨਾ ਕੁ ਭਾਗੀ ਵਾਲਿਓ? ਹੈਂ, ਬਹੁਤ ਹੈ ਜੀ। ਹੁਣ ਨਸ਼ੇ ਦੀ ਗੱਲ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਵੀ ਇਹ ਤੁਹਾਡੀ ਕੌਮ ਦੀ ਨਸਲ ਕੁਸ਼ੀ ਕਰਨ ਦੀਆਂ ਨਿਸ਼ਾਨੀਆਂ।